ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਕੇ ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ। ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ, ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਆ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੋਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਕੇ ਲੱਖਾਂ ਰੁਪਈਆ ਖਰਚ ਕੇ ਮੈਂ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ। ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ, ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਆ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੋਂਕੀ ਨਾ ਲਗਾਉਣ ਲੱਗ ਜਿਓ।
ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ, ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਆ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੋਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ, ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨ੍ਹਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੌਂਕੀ ਲਵਾ ਦਿੰਦੇ ਹਾਂ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀਂ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨ੍ਹਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨ੍ਹੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੌਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ। ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ, ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨ੍ਹਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੌਂਕੀ ਲਵਾ ਦਿੰਦੇ ਹਾਂ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀਂ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨ੍ਹਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨ੍ਹੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨ੍ਹਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਹਾਂ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੋਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਕੇ ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀਂ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨ੍ਹਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨ੍ਹੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨ੍ਹਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਹਾਂ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੋਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਕੇ ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ।
ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਆ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੋਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਕੇ ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੋਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੋਂਕੀ ਲਵਾ ਦਿੰਦੇ ਆ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੌਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੌਂਕੀ ਲਵਾ ਦਿੰਦੇ ਆ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੌਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ, ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨ੍ਹਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੌਂਕੀ ਲਵਾ ਦਿੰਦੇ ਹਾਂ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀਂ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨ੍ਹਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨ੍ਹੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੌਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ। ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ ਜੰਗੀ ਪੱਧਰ ਦੇ ਉੱਤੇ, ਤੇ ਇੱਕ ਹਿਸਾਬ ਦੇ ਨਾਲ ਮੈਕਸੀਕੋ ਕੰਧ ਦੇ ਉੱਤੇ ਜੰਗ ਹੀ ਛੇੜੀ ਹੋਈ ਹੈ। ਨਾਲ ਹੀ ਉੱਥੇ ਕੰਧ ਉਸਾਰੀ ਨੂੰ ਲੈ ਕੇ ਜਲਦ ਕੰਮ ਸ਼ੁਰੂ ਕੀਤਾ ਜਾ ਸਕਦਾ ਹੈ। ਪਰ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਕਈ ਗੈਰ ਪ੍ਰਵਾਸੀਆਂ ਨੂੰ ਬਿਠਾਇਆ, ਚੇਨਾਂ ਨਾਲ ਬੰਨ੍ਹਿਆ ਤੇ ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਹੈ ਕਿ ਤੁਹਾਡੀ ਡੌਂਕੀ ਲਵਾ ਦਿੰਦੇ ਹਾਂ ਅਮਰੀਕਾ ਦੀ, ਤਾਂ ਹੁਣ ਸਾਵਧਾਨ ਰਹੋ। ਹੁਣ ਉੱਥੇ ਟਰੰਪ ਹੈ ਤੇ ਟਰੰਪ ਨੇ ਸਖਤੀ ਕਰ ਦਿੱਤੀ ਹੈ। ਪੰਜਾਬੀਓ, ਤੁਹਾਡੇ ਲਈ ਅਮਰੀਕਾ ਤੋਂ ਇੱਕ Warning ਆਈ ਹੈ। ਹੁਣ ਕਿਸੇ ਵੀ ਏਜੰਟ ਦੇ ਕਹਿ ਕੇ ਡੌਂਕੀ ਨਾ ਲਗਾਉਣ ਲੱਗ ਜਿਓ। ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ, ਪਰ ਉਹ ਤਸਵੀਰਾਂ ਦਿਖਾਉਣ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸੋਚਿਆ ਜੰਗਲਾਂ 'ਚ ਭਟਕ ਗਏ, ਲੱਖਾਂ ਰੁਪਈਆ ਖਰਚ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ 'ਚ ਦਾਖਲ ਹੋ ਸਕਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬੁਰੀ ਖਬਰ ਹੈ। ਅਮਰੀਕਾ ਨੇ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਟਰੀ ਤਾਇਨਾਤ ਕਰ ਦਿੱਤੀ ਹੈ। ਵੱਡੇ ਵੱਡੇ ਫੋਰਸਾਂ ਨੇ ਟੈਂਕ, ਉੱਥੇ ਟਰੱਕ ਤਾਇਨਾਤ ਕਰ ਦਿੱਤੇ ਨੇ ਤਾਂ ਕਿ ਉੱਥੋਂ ਕੋਈ ਵੀ ਬੰਦਾ ਮੈਕਸੀਕੋ ਟੱਪ ਕੇ ਅਮਰੀਕਾ 'ਚ ਦਾਖਲ ਨਾ ਹੋ ਸਕੇ। ਦੂਜੇ ਪਾਸੇ ਅਮਰੀਕਾ ਨੇ ਲੰਘੇ ਦਿਨੀਂ ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਫੌਜੀ ਜਹਾਜ਼ ਦੇ ਵਿੱਚ ਬਿਠਾ ਕੇ ਤੋਰ ਦਿੱਤਾ। ਇਹ ਹੀ ਨਹੀਂ ਕਿ ਉਹਨਾਂ ਨੂੰ ਚੇਨਾਂ ਨਾਲ ਪਹਿਲਾਂ ਬੰਨ੍ਹਿਆ ਗਿਆ, ਲੱਕ, ਉਹਨਾਂ ਦੇ ਪੈਰ, ਹੱਥ ਚੇਨਾਂ ਨਾਲ ਬੰਨ੍ਹੇ, ਅਮਰੀਕੀ ਫੌਜੀ ਜਹਾਜ਼ ਦੇ ਵਿੱਚ ਬਿਠਾਇਆ ਅਤੇ ਜਹਾਜ਼ ਤੋਂ ਬਿਠਾ ਕੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਤਕਰੀਬਨ 500 ਤੋਂ ਵੱਧ ਗੈਰ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਕਈ ਗੈਂਗਸਟਰ ਵੀ ਸ਼ਾਮਲ ਨੇ, ਕਈ ਨਸ਼ਾ ਤਸਕਰ ਵੀ ਸ਼ਾਮਲ ਨੇ। ਤੇ ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਮੈਕਸੀਕੋ ਜਾ ਸਕਦੇ ਹੋ, ਡੌਂਕੀ ਲਗਾ ਕੇ ਅਮਰੀਕਾ ਪਹੁੰਚ ਸਕਦੇ ਹੋ ਤੇ ਉੱਥੇ ਵਸ ਸਕਦੇ ਹੋ, ਹੁਣ ਇਹ ਗਲਤੀ ਨਾ ਕਰਿਓ। ਤੁਹਾਡੇ ਲੱਖਾਂ ਰੁਪਏ ਵੀ ਬਰਬਾਦ ਹੋਣਗੇ, ਕਿਉਂਕਿ ਟਰੰਪ ਨੇ ਅਮਰੀਕਾ ਦੇ ਵਿੱਚੋਂ ਪ੍ਰਵਾਸੀ